ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਹੈਗਾ ਦੂਜਾ ਤੀਜਾ ਦਿਨ ਆ ਤੇ 2 ਦਿਨ ਵੀਡੀਓ ਨਹੀਂ ਪਈ, ਉਹ ਵੀ ਪਹਿਲੀਆਂ ਐਡ ਕਰਾਂਗੇ ਨਾਲ। ਤੇ ਚੈੱਕ ਕਰੋ ਇੱਧਰ, ਮੁੰਡੇ ਚੈਨ ਪਾਈ ਜਾਂਦੇ, ਚੈਨ ਜਿਹਨੂੰ ਆਂਹਦੇ ਫੀਡਰ ਦੀ। ਇਹ ਆਪਣੀ ਕਰਤਾਰ ਦੀ ਪਈ ਸੀ ਆਪਣੇ ਕੋਲ, ਇਹਦੀ ਚੈਨ ਥੋੜ੍ਹੀ ਜਿਹੀ ਖਰਾਬ ਜਿਹੀ ਜਾਪਦੀ, ਪਾਈ ਉਹ ਵੀ ਨਵੀਂ ਸੀ, ਪਰ ਉਹ ਖਰਾਬ ਜਿਹੀ ਥੋੜ੍ਹੀ ਜਿਹੀ ਜਾਪਦੀ। ਆਪਣੇ ਕਰਤਾਰ ਵਾਲੀ ਪਹਿਲੀ ਚੈਨ ਪਈ ਆ, ਆਹ ਵੇਖੋ ਸਿੱਧੀ ਸਿੱਧੀ। ਤੇ ਇਰਾਦਾ ਇਹ ਪਾ ਦਈਏ, ਇਹਨੂੰ ਪਾ ਦਈਏ ਆਪਾਂ। ਉਹ ਚੈਨ ਇਹਦੇ ਕੰਮ ਆਈ ਨਹੀਂ ਆ ਜਿਹੜੀ ਉਹਦੀ ਪਹਿਲੀ ਪਈ ਸੀ। ਮੁੰਡੇ ਵੱਟ ਕੱਢੀ ਜਾਂਦੇ ਵੱਟ। ਅੱਜ ਹੁਣ ਫੀਡਰ ਦਾ ਹੀ ਕੰਮ ਰਹਿ ਗਿਆ, ਬਾਕੀ ਤੇ ਮਸ਼ੀਨ ਦਾ ਕੰਮ ਨਿਬੜ ਗਿਆ, ਸਿਰਫ ਫੀਡਰ ਦਾ ਹੀ ਕੰਮ ਰਹਿ ਗਿਆ। ਜਾਂ ਅੱਜ ਵਾਇਰਿੰਗ ਦਾ ਕੰਮ ਕਰਾਉਨੇ ਆ, ਸਲਫ ਸੁਲਫ ਕਰਾਉਨੇ ਖੁਲ੍ਹਾ ਕੇ। ਆ ਇੱਧਰ ਦੇਖੋ ਬਾਈ ਕੌਣ ਆ ਗਿਆ, ਕਹਿੰਦੇ ਸਕੱਤਰ ਆ ਗਿਆ। ਆ ਭਊ ਨੂੰ ਜਾਣਦੇ ਹੋਣੇ ਸਾਰੇ ਅੱਵਲ। ਕਿੱਦਾਂ? ਘੈਂਟ ਆ? ਮੇਰਾ ਵੀਰਾ ਕਰ ਦੇ ਲਾਈਟਾਂ ਜਿਹੜੀਆਂ ਆਪੇ ਜਗਣ। ਲਾਈਟਾਂ ਜਗ ਪਈਆਂ ਏ। ਤੇ ਹੁਣ ਆ ਜਿੱਥੇ ਜਿੱਥੇ ਆ ਲਾਈਟਾਂ ਨਹੀਂ ਜਗਣ ਦੀਆਂ, ਉੱਥੇ ਨਵੀਆਂ ਲਾਈਟਾਂ ਆਪਾਂ ਪਾਉਣ ਲੱਗੇ ਆ। ਚੈੱਕ ਕਰੋ ਇੱਧਰ ਲਾਈਟ, ਕਿੱਡੀ ਚੋਟੀ ਦੀ ਲਾਈਟ ਆ, ਕੰਪਨੀ ਦੀ ਲਾਈਟ ਆ, ਨਾਲੇ ਇਹਦੀ ਗਰੰਟੀ ਵਾਰੰਟੀ ਹੈਗੀ, ਨਹੀਂ ਤਾਂ LED ਦੀ ਗਰੰਟੀ ਨਹੀਂ ਹੁੰਦੀ। ਮਾਨਾ ਚੀਜ਼ ਲਾਈ ਦੀ ਵੱਖਰੀ ਦੁਨੀਆ ਤੋਂ, ਹਨਾ ਸਕੱਤਰ ਭਾ? ਮਾਨਾ ਵੱਟ ਕੱਢੀ ਆਉਂਦੇ ਆ, ਬਦਲ ਦੇ ਸਾਰੀਆਂ ਚੰਗਾ।
ਸਾਰੀਆਂ ਲਾ ਦਈਏ।
ਸਾਰੀਆਂ ਲਾ ਦਈਏ ਜਿਹੜੀਆਂ ਜਿਹੜੀਆਂ ਬਦਲਣ ਵਾਲੀਆਂ। ਉਹ ਟੈਂਕ 'ਚ ਜਗ ਪਈ ਆ, ਜਿੱਥੇ ਨਹੀਂ ਜਗਦੀ ਆ, ਉਹ ਇੱਕ ਉਹ ਲੱਗਣ ਵਾਲੀ ਤੇ ਆ ਇੱਥੇ ਹੈਗੀ ਲਾਈਟ ਸਹੀ?
ਨਹੀਂ, ਇੱਥੇ ਵੀ ਖਰਾਬ ਹੈ।
ਇਹ ਵੀ ਖਰਾਬ ਹੈ। ਹਾਲੀ ਆਪਾਂ ਇੱਕ ਸਲਫ ਖੋਲ੍ਹਣਾ ਨਾਲੇ ਸੱਚ। ਸਲਫ ਦਾ ਕੰਮ ਕਰਨਾ ਵਾ, ਘੁੱਗੀ ਜਿਹੀ ਸੜ ਗਈ ਉਹਦੀ। ਉੱਥੋਂ ਸੁੱਚ ਤੋਂ ਨਹੀਂ ਮਸ਼ੀਨ ਸਟਾਰਟ ਹੁੰਦੀ, ਇੱਥੋਂ ਹੋ ਜਾਂਦੀ ਹੈ। ਐਰਕਾ ਨਵੇਂ ਤਰੀਕੇ ਦਾ ਇਹਦਾ ਕਰਨਾ ਸਲਫ। ਉਹ ਕਰਤਾਰ ਦਾ ਜਿਹੜੇ ਹਿਸਾਬ ਨਾਲ ਬਟਨ ਤੋਂ ਸਟਾਰਟ ਹੁੰਦੀ ਕਰਤਾਰ, ਉਹ ਹਿਸਾਬ ਨਾਲ ਹੀ ਇਹ ਕਰਨੀ ਆ, ਠੀਕ ਹੈ? ਬਟਨ ਤੋਂ ਸਟਾਰਟ ਕਰ ਦੇਂਗਾ ਨਾ?
ਕਰਦਾ, ਕਰਦਾ।
ਬਟਨ ਤੋਂ ਸਟਾਰਟ ਉਹ ਹੁੰਦੀ, ਬਟਨ ਤੋਂ ਸਟਾਰਟ ਹੀ ਇਹ ਕਰਾਂਗੇ ਆਪਾਂ। ਆਪਣੀ ਆ ਗਈ ਮਿੱਤਰ ਪਿਆਰਿਓ, ਸੀਪ ਆ ਗਈ, ਸੀਪ ਆ ਗਈ, ਸੀਪ ਆ ਗਈ ਆਪਣੀ। ਆਪਣੀ ਵੇਖ ਲਓ, ਸੀਪ ਆ ਗਈ, ਸੀਪ। ਹੋਰ ਭਾ? ਇਹੋ ਕੱਲੀ ਆ। ਸੀਪ ਆ ਗਈ ਮਿੱਤਰੋ, ਬਰੀਕ ਪਾਈ ਦੀ ਨਾ ਕਣਕਾਂ ਦੀ, ਉਹ ਪਾਵਾਂਗੇ ਤੇ ਬਰੀਕ ਵੀ ਗੁਰਦਿਆਲ ਦੇ। ਸੀਪ ਆ ਗਈ ਨਵੀਂ। ਹੋਰ ਭਾ, ਚਾਹ ਚੂ ਪੀਣੀ, ਪਾਣੀ?
ਆਪਾਂ ਕਟਰ ਨੂੰ ਮਾਰਨ ਦੇ ਰੀਲ ਨੂੰ ਰੰਗ। ਅੱਜ ਬਣੇ ਆਪਾਂ ਪੇਂਟਰ ਸਾਹਿਬ। ਪਰ ਰੀਲ ਨੂੰ ਮਾਰਤਾ ਰੰਗ, ਇਹਦੀ ਰੀਲ ਬੜੀ ਖਰਾਬ ਸੀ। ਮੈਂ ਰੀਲ ਦੇ ਕੱਟ ਤੇ ਵੱਟ ਵਾਲੀ ਇੱਕ ਕੋਟ ਹੋਰ ਮਾਰਤਾ ਇਹਨੇ, ਐਂ ਜੱਚ ਜਾਣਾ ਪੂਰੀ। ਮੈਂ ਵੱਟ ਨਿਕਲ ਜਾਣੇ, ਵੱਟ ਨਾ ਫੋਰਮੈਨ। ਵੱਟ ਇੱਧਰ ਆਪੇ ਅੱਜ ਲੱਗੇ ਆ। ਆ ਚੈੱਕ ਕਰੋ, ਇੱਧਰ ਰੰਗ ਹੀ ਰੰਗ ਡੁੱਲ੍ਹਾ। ਕਰੀਮ ਕਲਰ ਦੇ ਨਾਲ ਮੱਥਾ ਲਾਇਆ ਅੱਜ ਆਪਾਂ। ਹਾਂਜੀ, ਆਪਾਂ ਹਾਰਨਾਂ ਦੀ ਆ ਟੁੱਟ ਗਈ ਪੱਤਰੀ, ਉਹਨੇ ਐਂਗਲ ਲਾਇਆ ਸੀ ਮਾੜਾ, ਹੁਣ ਐਂਗਲ ਲਿਆਂਦਾ ਆਪਾਂ ਨਵਾਂ, ਨਵਾਂ ਮੋਟਾ ਐਂਗਲ ਬਸ ਆ ਪਾਉਣ ਲੱਗੇ। ਅੱਗੇ ਬਹੁਤਾ ਹੀ ਹਲਕਾ ਲਾਇਆ ਸੀ ਹਾਰਨਾਂ ਦਾ, ਇਹ ਟੁੱਟ ਗਿਆ। ਤੇ ਇਹ ਲੱਗੇ ਆਪਾਂ ਛੇਕ ਮਾਰਨ ਹੁਣ ਡਰਿੱਲ ਨਾਲ, ਡਰਿੱਲ ਨਾਲ ਛੇਕ ਮਾਰ ਕੇ ਇਹ 'ਚ ਪੂਰੇ ਪੂਰੇ, ਤੇ ਫੇਰ ਇਹਨੂੰ ਕੱਸਦੇ ਹਾਰਨਾਂ ਦੇ ਨਾਲ। ਉੱਤੋਂ ਟੁੱਟ ਗਈ ਪੱਤਰੀ ਇਹਦੀ। ਇੱਕ ਆਪਾਂ ਨਾ ਇਹਦਾ ਕੰਮ ਕਰਨਾ ਹੈ, ਗੇਅਰ ਦੀ ਉਤਲੀ ਪਲੇਟ ਨਹੀਂ ਹੁੰਦੀ ਜਿਹੜੀ ਗੇਅਰ ਦੇ ਥੱਲੇ ਹੁੰਦੀ, ਉੱਤੇ ਹੁੰਦੀ ਪਲੇਟ, ਇਹ ਲੱਗੀ ਆ ਇੱਥੇ, ਸਾਹ ਵਾਲਾ ਨਹੀਂ ਕੋਈ ਲੱਗਾ। ਕਈ ਮਸ਼ੀਨਾਂ ਦੇ ਸਾਹ ਵਾਲਾ ਲੱਗਾ ਹੁੰਦਾ, ਇਹਦੇ ਅੱਜ ਲਿਆਂਦਾ ਆਪਾਂ ਸਾਹ ਵਾਲਾ। ਆਹ ਪੁਰਜਾ ਇਹਦਾ ਇੱਥੇ ਛੇਕ ਕੱਢ ਕੇ ਤੇ ਆਪਾਂ ਲਾ ਦੇਣਾ ਪੂਰਾ ਪੂਰਾ। ਐਂ ਇਹਦੇ ਨਾਲ ਡਰਿੱਲ ਨਾਲ ਛੇਕ ਮਾਰ ਕੇ ਨਾ ਪੂਰਾ ਪੂਰਾ ਲਾ ਦੇਣਾ। ਘਰੇ ਡਰਿੱਲ ਦਾ ਸੁੱਖ ਤੇ ਹੈਗਾ। ਆ ਵੇਖੋ, ਮਿੰਟੋ ਮਿੰਟੀ ਛੇਕ ਲੰਘਾ ਤੇ, ਐਡੇ 10 ਦੇ ਛੇਕ ਮਾਰਨੇ। ਮੈਂ ਨਾ ਨਜ਼ਾਰਾ ਪੂਰਾ, ਉਸ ਪੂਰਾ ਮਾਰ ਕੇ ਛੇਕ ਪੂਰਾ ਪੂਰਾ, ਉਹ ਨਾਲ ਟਿਬਰੀ ਲਾ ਦੇਣੀ ਸਾਹ ਵਾਲੀ।